A P N web news, हर रोज एक नई खबर के साथ। Apna Punjab web news, आपका अपना।
ਬੋਲੋ ਜੀ, ਬੋਲੋ ਬੋਲੋ।
ਕੀਤੀ ਸੀ।
ਇਸ ਤੋਂ ਨੈਕਸਟ ਅਸੀਂ ਤੇਈ ਤਰੀਕ ਨੂੰ ਜਿਹੜੇ ਵੀ ਸਾਡੇ ਗੁਆਂਢੀ ਪਿੰਡ ਹੈਗੇ ਆ, ਪੰਜ ਪਿੰਡ ਚੂਜ਼ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਜਿੰਨੇ ਵੀ ਬੱਚੇ ਆ ਟੋਟਲ ਸਮੇਤ ਟੀਚਰ ਸਟਾਫ ਐਂਡ ਹੋਰ ਜਿਹੜਾ ਸਟਾਫ ਮੈਂਬਰਸ ਹੈਗੇ ਆ, ਉਹਨਾਂ ਲਈ ਬੂਟ ਤੇਈ ਤਰੀਕ ਨੂੰ ਸਾਡੇ ਜਸਵਿੰਦਰ ਭੈਣ ਜੀ ਜਾ ਕੇ ਵੰਡਣਗੇ ਪੰਚਾਇਤ ਦੇ ਸਹਿਯੋਗ ਨਾਲ। Thank you.
Sarpanch ਸਾਹਿਬ, ਪਿੰਡ ਬੇਗਮਪੁਰ ਵਿਖੇ ਕੈਂਪ ਲਗਾਇਆ ਗਿਆ, ਕੀ ਕਹਿਣਾ?
ਅੱਜ ਸਾਡੇ ਪਿੰਡ ਬੇਗਮਪੁਰ ਵਿੱਚ ਇੱਕ ਕੈਂਪ ਲਗਾਇਆ ਗਿਆ, ਜੋ ਕਿ ਜੋਗਾ ਸਿੰਘ ਦੁੱਲੇ ਦੀ ਯਾਦ ਵਿੱਚ, ਜੋ ਕਿ ਇੰਗਲੈਂਡ 'ਚ ਵਸਦੇ ਸੀ। ਕੁਝ ਮਹੀਨੇ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਆ, ਕਿਉਂਕਿ ਉਹ ਪਹਿਲਾਂ ਵੀ ਬਹੁਤ ਸੇਵਾ ਕਰਦੇ ਸੀ, ਹਰ ਸਾਲ ਇੱਥੇ ਅੱਖਾਂ ਦਾ ਕੈਂਪ ਲਗਾਉਂਦੇ ਸੀ। ਇਸ ਵਾਰ ਉਹ ਇਸ ਦੁਨੀਆ ਤੇ ਚਲੋ ਨਹੀਂ ਰਹੇ, ਇਸ ਕਰਕੇ ਉਹਨਾਂ ਦਾ ਸਾਰਾ ਪਰਿਵਾਰ ਆਇਆ ਆ, ਆ ਕੇ ਉਹਨੇ ਬਹੁਤ ਸੇਵਾ ਕੀਤੀ ਆ। ਪੰਜ ਸੌ ਮਰੀਜ਼ ਨੇ ਲਾਭ ਉਠਾਇਆ ਇਸ ਚੀਜ਼ ਦਾ, ਅੱਖਾਂ ਦੇ ਆਪਰੇਸ਼ਨ, ਅੱਖਾਂ ਦੇ, ਬਾਕੀ ਅਹ, ਨੱਕ, ਕੰਨ, ਗਲਾ, ਜੋ ਵੀ ਆ ਸਪੈਸ਼ਲਿਸਟ ਸਾਰੇ ਡਾਕਟਰ ਆਏ ਹੋਏ ਸੀ। ਉਹਨਾਂ ਦੀ ਯਾਦ ਵਿੱਚ ਸਵੇਰ ਤੋਂ ਕੈਂਪ ਚੱਲ ਰਿਹਾ, ਅਜੇ ਵੀ ਚੱਲ ਰਿਹਾ। ਕੁਝ ਮਰੀਜ਼ ਜੇ ਆਉਣਗੇ, ਉਹਨਾਂ ਨੂੰ ਵੀ ਦੇਖਿਆ ਜਾਊਗਾ ਔਰ ਉਹਨਾਂ ਦੇ ਅੱਜ ਭੋਗ ਵੀ ਪਾਏਗਾ ਅਖੰਡ ਪਾਠ, ਨਾਲ ਹੀ ਸਾਡੇ ਗੁਰਦੁਆਰਾ ਹੈ। ਕੈਂਪ ਬਾਰੇ ਤਾਂ ਮੈਂ ਪਹਿਲਾਂ ਦੱਸ ਚੁੱਕਾ ਕਿ ਭਾਜੀ ਜੋਗਾ ਉਹਨਾਂ ਸਿੰਘ ਜੀ ਦੀ ਯਾਦ ਵਿੱਚ ਕੈਂਪ ਲਗਾਇਆ, ਬਹੁਤ ਬਹੁਤ ਵਧੀਆ ਸਹੀ ਢੰਗ ਨਾਲ ਨੇਪਰੇ ਚੜ੍ਹ ਗਿਆ। ਇੱਕ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਸਾਰੀ ਫੈਮਿਲੀ ਦਾ, ਕਿਉਂਕਿ ਉਹਨੇ ਸਾਨੂੰ ਪਿੰਡ ਨੂੰ ਬਹੁਤ ਸਹਿਯੋਗ ਦਿੱਤਾ, ਕਿਉਂਕਿ ਸਾਡੇ ਪਿੰਡ 'ਚ ਕਬਰਸਤਾਨ 'ਚ ਸ਼ੈੱਡ ਜਿਹੜੀ ਉਹ ਖਰਾਬ ਹੋ ਚੁੱਕੀ ਆ, ਉਹਦੇ ਲਈ ਇਕਵੰਜਾ ਹਜ਼ਾਰ ਰੁਪਈਆ ਸਾਨੂੰ ਦਿੱਤਾ ਪੰਚਾਇਤ ਨੂੰ, ਇੱਕੀ ਹਜ਼ਾਰ ਸਾਡੇ ਗੁਰਦੁਆਰੇ ਨੂੰ ਦਿੱਤਾ, ਇੱਕੀ ਹਜ਼ਾਰ ਸਕੂਲ ਨੂੰ ਵੀ ਦਿੱਤਾ ਔਰ
ਹਰਮੇਲ ਭਾਜੀ ਦੀ
ਇੱਕੀ ਹਜ਼ਾਰ ਰੁਪਈਆ ਜਿਹੜਾ ਉਹ ਐਸਸੀ ਗੁਰਦੁਆਰੇ ਨੂੰ ਦਿੱਤਾ, ਕਿਉਂਕਿ ਜਿਹੜਾ ਸਾਨੂੰ ਪੈਸੇ ਦਿੱਤੇ ਆ ਉਹਦੇ ਵਿੱਚ ਹਰਮੇਲ ਭਾਜੀ ਖੜੇ ਆ, ਅਹ ਬਲਕਾਰ ਸਿੰਘ ਜੀ, ਸਾਡੇ ਭਾਜੀ ਪਾਲੀ ਜੀ ਵੀ ਖੜੇ ਆ ਔਰ ਸਾਰਿਆਂ ਨੇ ਰਲ ਕੇ ਸੇਵਾ ਕੀਤੀ ਆ। ਇਸ ਕਰਕੇ ਮੈਂ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਮੈਂ ਮੌਜੂਦਾ ਸਰਪੰਚ ਆ ਪਿੰਡ ਦਾ। ਇਸ ਕਰਕੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਤੁਹਾਡੇ ਵੱਲੋਂ ਕਿਸ ਕਿਸ ਬਿਮਾਰੀ ਦਾ ਚੈੱਕਅਪ ਕੀਤਾ ਜਾ ਰਿਹਾ ਸੀ?
ਹਾਂਜੀ।
ਤੁਹਾਡੇ ਵੱਲੋਂ ਕਿਸ ਕਿਸ ਬਿਮਾਰੀ ਦਾ ਚੈੱਕਅਪ ਕੀਤਾ ਜਾ
ਸਾਡੇ ਕੋਲੇ ਮੈਡੀਸਨ ਦੇ ਡਾਕਟਰ ਨੇ, ਡਾਕਟਰ ਸ਼ਰਨ ਅਟਵਾਲ ਨੇ, ਅਹ ਜਿਨ੍ਹਾਂ ਤੋਂ ਆਪਣਾ ਟੀਬੀ ਦੀ ਅਹ ਇਲਾਜ ਲਈ, ਹਰਨੀਆਂ ਦੇ ਇਲਾਜ ਲਈ, ਹੋਰ ਜਿਵੇਂ ਡਾਕਟਰ ਆਪਣੇ ਕੋਲ ਸਕਿਨ ਦੀਆਂ ਬਿਮਾਰੀਆਂ, ਉਹਦੇ ਲਈ ਡਾਕਟਰ ਨੇ ਸਾਡੇ ਕੋਲੇ। ਡਾਕਟਰ ਆਪਣਾ ਹੱਡੀਆਂ ਦੇ ਰੋਗਾਂ ਦੇ ਇਲਾਜ ਦੇ ਲਈ ਹੈਗੇ ਡਾਕਟਰ ਸੰਜੀਤ ਹੈਗੇ ਆ, ਈਐਨਟੀ ਨੱਕ ਕੰਨ ਗਲੇ ਦੇ ਲਈ ਡਾਕਟਰ ਬਿਬਿਨ ਹੈਗੇ ਆ ਸਾਡੇ ਕੋਲੇ। ਬਾਕੀ ਡੈਂਟਲ ਤੋਂ ਆਏ ਹੋਏ ਡਾਕਟਰ ਸਾਡੇ ਕੋਲੇ, ਅੱਖਾਂ ਦੇ ਲਈ ਵੀ ਡਾਕਟਰ ਕੋਲ ਸਾਡੇ ਕੋਲ ਆਏ ਹੋਏ ਆ ਡਾਕਟਰ ਸੈਮਸਨ ਰਾਜਪਾਲ ਨੇ।
ਸਰ, ਕਿਹੜੇ ਹਸਪਤਾਲ ਤੋਂ ਆਏ ਸੀ?
C M C hospital Ludhiana, Christian medical college Ludhiana ਤੋਂ ਅਸੀਂ ਆਏ ਹਾਂ।
ਹਾਂਜੀ, ਅੱਜ ਤੁਹਾਡੇ ਵੱਲੋਂ ਇੱਥੇ ਬੇਗਮਪੁਰ ਕੈਂਪ ਲਗਾਇਆ, ਕੌਣ ਕੌਣ ਸੇ
ਸੀ, ਮੈਂ ਡਾਕਟਰ ਐਲਨ ਜੋਸਫ, ਮੈਂ ਮੈਡੀਕਲ ਸੁਪਰਡੈਂਟ ਹਾਂ ਸੀਐਮਸੀ ਦਾ। ਇੱਥੇ ਅੱਜ ਅਸੀਂ ਬੇਗਮਪੁਰਾ ਚ ਕੈਂਪ ਲਾਇਆ, ਫ੍ਰੀ ਮੈਡੀਕਲ ਕੈਂਪ, ਜਿਹਦੇ ਚ ਸਾਡੇ ਕੋਲ ਅਹ, ਸਾਰੀ ਸਪੈਸ਼ਲਿਟੀਜ਼ ਦੇ ਡਾਕਟਰ ਆਏ, ਜਿਸ ਚ ਮੈਡੀਸਨ ਹੈ, ਈਐਨਟੀ ਹੈ, ਡੈਂਟਲ ਹੈ, ਆਈ ਹੈ ਔਰ ਕਾਰਡੀਓਲੋਜੀ ਹੈ ਔਰ ਅਹ, ਦੂਸਰੇ ਆਰਥੋ ਆਰਥੋਪੈਡਿਕਸ ਕੇ ਡਾਕਟਰ ਹੈ। ਔਰ ਇੱਥੇ ਅਸੀਂ ਅੱਜ ਹੈ ਕਿ ਜੋ ਫ੍ਰੀ ਮੈਡੀਸਿਨਸ ਵੀ ਦੇ ਰਹੇ ਹੈਗੇ ਔਰ ਜਿਹੜੇ ਪੇਸ਼ੈਂਟਸ ਆਈ ਸਰਜਰੀ ਵਾਸਤੇ ਨਿਕਲਣਗੇ ਵੀ, ਕੈਟਰੈਕਟ ਦੀ ਸਰਜਰੀ ਵਾਸਤੇ, ਉਹਨਾਂ ਦੀ ਸਰਜਰੀ ਵੀ ਅਹ, ਜੋ ਜਿਨ੍ਹਾਂ ਦੀ ਯਾਦ ਵਿੱਚ ਅੱਜ ਕੈਂਪ ਲਗਾਇਆ ਗਿਆ, ਉਹਨਾਂ ਨੇ ਇਹ ਕਿਹਾ ਹੈ ਕਿ ਉਹ ਉਹਦੇ ਸਰਜਰੀਆਂ ਵੀ ਫ੍ਰੀ ਕਰਾਈ ਜਾਣਗੀਆਂ।
ਜਿਹੜੀ ਸਰਜਰੀ ਹੋਈ ਸਰ, ਕਿੱਥੇ ਹੋਈ?
ਸਰਜਰੀ ਤਾਂ ਸੀਐਮਸੀ ਚ ਹੀ ਹੋਣਗੀਆਂ, ਉੱਥੇ ਜਾ ਕੇ ਹੋਣਗੀਆਂ।
ਜਿੱਦਾਂ ਤੁਹਾਡੇ ਕਿ ਜਿਹਨਾਂ ਇੱਥੇ ਮਿਲ ਗਏ ਤੇ ਲੋਕਲ ਇੱਥੇ ਕਰਵਾਉਣਾ ਚਾਹੋ?
ਬਿਲਗਾ ਨਹੀਂ ਹੋ ਸਕਦੀ, ਉਹ ਤਾਂ ਗਵਰਨਮੈਂਟ ਦੀ ਰੂਲਿੰਗ ਹੈ ਕਿ ਆਪ ਕਿਸੇ ਹੋਰ ਜਗ੍ਹਾ ਨਹੀਂ ਕਰਾ ਸਕਦੇ। ਉਹ ਤਾਂ ਜਿੱਥੇ ਥੀਏਟਰ ਹੈਗਾ, ਆਪਰੇਸ਼ਨ ਥੀਏਟਰ ਹੈ, ਉੱਥੇ ਹੀ ਕਰਾ ਸਕਦੇ ਹੈਗੇ। ਇੱਥੇ ਕਿਸੇ ਕਮਰੇ 'ਚ ਨਹੀਂ ਕਰ ਸਕਦੇ।
ਠੀਕ ਸਰ, ਜੋ ਤੁਹਾਡੇ ਵੱਲੋਂ ਅੱਜ ਇੱਥੇ ਕੈਂਪ ਵਿੱਚ ਚੈੱਕਅਪ ਕੀਤਾ ਜਾ, ਕਿਸ ਤਰ੍ਹਾਂ ਤੁਸੀਂ ਚੈੱਕ ਕਰ ਰਹੇ ਹੋ?
ਅ, ਅਸੀਂ ਅੱਖਾਂ ਦਾ ਚੈੱਕਅਪ ਕਰ ਰਹੇ ਹਾਂ। ਮੈਂ ਅੱਖਾਂ ਦਾ ਸਪੈਸ਼ਲਿਸਟ ਹਾਂ ਤੇ ਇੱਥੇ ਆਪਾਂ ਜਿਹੜੇ ਚੈੱਕਅਪ ਕਰ ਰਹੇ ਹਾਂ ਲੋਕਾਂ ਦਾ, ਉਹਦੇ ਵਿੱਚ ਆਪਾਂ ਸਫੇਦ ਮੋਤੀਆ ਦਾ ਚੈੱਕ ਕਰਦੇ ਹਾਂ। ਜੇ ਕਿਸੇ ਦੇ ਸਫੇਦ ਮੋਤੀਆ, ਉਹਨੂੰ ਆਪਾਂ ਇੱਥੋਂ ਆਪਰੇਸ਼ਨ ਲਈ ਲੈ ਕੇ ਜਾਵਾਂਗੇ ਤੇ ਇੱਕ ਦਿਨ ਦੇ ਵਿੱਚ ਆਪਰੇਸ਼ਨ ਕਰਕੇ ਬਕਾਇਦਾ ਪੇਸ਼ੈਂਟ ਨੂੰ ਵਾਪਸ ਛੱਡ ਕੇ ਜਾਂਦੀ ਹੈ ਬੱਸ ਸਾਡੀ। ਉਸ ਤੋਂ ਇਲਾਵਾ ਆਪਾਂ ਸ਼ੂਗਰ ਦੀ ਜੇ ਕੋਈ ਪਰਦੇ ਤੇ ਪ੍ਰੋਬਲਮ ਹੈ, ਸਾਡੇ ਕੋਲ ਇਕਵਿਪਮੈਂਟ ਹੈ ਜਿਹੜਾ ਯੂਜੂਅਲੀ ਟਾਈਮ ਲੱਗਦਾ ਇੱਕ ਘੰਟੇ ਦਾ ਪੇਸ਼ੈਂਟ ਦਾ ਪਰਦਾ ਚੈੱਕ ਕਰਨ ਲਈ, ਕੋਈ ਸ਼ੂਗਰ ਦਾ ਅਸਰ ਹੈ, ਉਹ ਆਪਾਂ ਸਾਡੇ ਇਕਵਿਪਮੈਂਟ ਨਾਲ ਉਸੇ ਟਾਈਮ ਚੈੱਕ ਕਰ ਸਕਦੇ ਹਾਂ ਤੇ ਸਾਨੂੰ ਜਲਦ ਤੋਂ ਜਲਦ ਪਤਾ ਲੱਗ ਜਾਂਦਾ ਕੋਈ ਸ਼ੂਗਰ ਦੀ ਬਿਮਾਰੀ ਪਰਦੇ ਤੇ ਤਾਂ ਨਹੀਂ ਆ ਰਹੀ ਤੇ ਪੇਸ਼ੈਂਟ ਨੂੰ ਅੱਗੇ ਜਾ ਕੇ ਕੋਈ ਦਿੱਕਤ ਨਾ ਆਏ। ਉਹਦੇ ਨਾਲ ਨਾਲ ਆਪਾਂ ਇੱਥੇ ਕਿਸੇ ਵੀ ਪੇਸ਼ੈਂਟ ਨੂੰ ਜੇ ਕੋਈ ਰਿਫਰੈਕਟਿਵ ਐਰਰ ਹੈ, ਜੇ ਕੋਈ ਚਸ਼ਮੇ ਦਾ ਨੰਬਰ ਹੈ, ਉਹਦੇ ਲਈ ਆਪਾਂ ਚਸ਼ਮੇ ਵੀ ਫ੍ਰੀ ਚ ਦੇ ਰਹੇ ਹਾਂ।
ਪੇਸ਼ੈਂਟ ਨੂੰ ਲੈ ਕੇ ਜਾਣ ਦੀ ਸੁਵਿਧਾ?
ਅਹ ਉਹ ਸਾਡੇ ਹਸਪਤਾਲ ਵੱਲੋਂ ਹੀ ਬੱਸ ਆਂਦੀ ਹੈ, ਜਿਹੜੀ ਪੇਸ਼ੈਂਟਸ ਨੂੰ ਆਪਾਂ ਸ਼ਾਰਟਲਿਸਟ ਕਰ ਲਈਦਾ ਕਿ ਸਰਜੀਕਲ ਜਾਂ ਰੈਫਰਡ ਜਿਹੜੇ ਪੇਸ਼ੈਂਟਸ ਆ, ਉਹਨਾਂ ਨੂੰ ਆਪਾਂ ਇੱਥੋਂ ਲੈ ਕੇ ਜਾ ਕੇ ਆਪਣੀ ਬੱਸ 'ਚ ਹੀ ਤੇ ਉੱਥੇ ਐਡਮਿਟ ਕਰਕੇ ਸਰਜਰੀ ਕਰਦੇ ਹਾਂ, ਫਿਰ ਆਪਾਂ ਆਪਣੀ ਬੱਸ 'ਚ ਹੀ ਵਾਪਸ ਛੱਡ ਕੇ ਜਾਂਦੇ ਹਾਂ।
ਕੋਈ ਸਰਜਰੀ ਵਾਲਾ ਪੇਸ਼ੈਂਟ ਆਇਆ ਵੀ?
ਹਾਂਜੀ ਹਾਂਜੀ ਆਪਾਂ ਹੱਲੇ ਕਾਫੀ ਪੇਸ਼ੈਂਟ ਦੇਖ ਲਏ ਤੇ ਸਰਜਰੀ ਲਈ ਸ਼ਾਰਟਲਿਸਟ ਕੀਤਾ।
ਹਾਂਜੀ ਸਰਪੰਚ ਸਾਹਿਬ, ਅੱਜ ਪਿੰਡ ਬੇਗਮਪੁਰ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ, ਕਿਸ ਕਿਸ ਚੀਜ਼ ਦਾ ਕੈਂਪ ਹੈ, ਕਿੰਨਵਾਂ ਕੈਂਪ ਹੈ?
ਅੱਜ ਪਿੰਡ ਬੇਗਮਪੁਰ ਵਿੱਚ, ਪਹਿਲਾਂ ਤਾਂ ਮੈਂ ਸਰਪੰਚ ਹਰਕਮਲ ਸਿੰਘ ਪਿੰਡ ਬੇਗਮਪੁਰ ਤੋਂ ਆ। ਜਿਹੜਾ ਅੱਜ ਕੈਂਪ ਲਗਾਇਆ ਜਾ ਰਿਹਾ ਹੈ, ਸਾਡੇ ਬ੍ਰਦਰ ਹੀ ਸੀ ਫੈਮਿਲੀ ਚੋਂ ਬਾਹਰ, ਜੋਗਾ ਸਿੰਘ ਜੀ ਦੁਲੇ, ਉਹ ਇੰਗਲੈਂਡ ਵਿੱਚ ਸੀਗੇ, ਉਹਨਾਂ ਦੀ ਕੁਝ ਮਹੀਨੇ ਪਹਿਲਾਂ ਡੈਥ ਹੋ ਗਈ। ਉਹ ਕੈਂਪ ਜਿਹੜਾ ਉਹ ਪਹਿਲਾਂ ਵੀ ਕਈ ਸਾਲਾਂ ਤੋਂ ਲਗਾਉਂਦੇ ਆ ਰਹੇ ਆ, ਪਰ ਪਹਿਲਾਂ ਇਕੱਲਾ ਅੱਖਾਂ ਦਾ ਕੈਂਪ ਲਗਾਉਂਦੇ ਸੀ। ਕਰਕੇ ਐਤਕੀਂ ਉਹਨਾਂ ਦੀ ਡੈਥ ਹੋ ਗਈ ਆ। ਉਹਨਾਂ ਦੀ ਸਾਰੀ ਫੈਮਿਲੀ ਆਈ ਆ, ਉਹਨਾਂ ਦੇ ਬੇਟੇ ਆਏ ਆ, ਉਹਨਾਂ ਦੀ ਬੇਟੀ, ਭਤੀਜੇ, ਭਰਾ, ਰਿਸ਼ਤੇਦਾਰ, ਸਾਰੇ ਫੈਮਿਲੀ ਆਈ ਆ। ਨਾਲੇ ਤਾਂ ਉਹਨਾਂ ਦਾ ਅੱਜ ਸੀਗਾ ਭੋਗ, ਭੋਗ ਪੈ ਰਿਹਾ ਨਾਲ ਗੁਰਦੁਆਰੇ, ਨਾਲ ਉਹਨੇ ਲਗਾਇਆ ਕੈਂਪ। ਕੈਂਪ ਦੇ ਵਿੱਚ ਇਹ ਨੱਕ, ਕੰਨ, ਗਲਾ, ਹੱਡੀਆਂ, ਹਾਰਟ, ਅੱਖਾਂ ਦਾ ਆਹ ਜੋ ਵੀ ਬਿਮਾਰੀ ਬੰਦੇ ਨੂੰ ਕਿਸੇ ਨੂੰ ਵੀ ਹੋ ਸਕਦੀ ਆ, ਹਰ ਇੱਕ ਬਿਮਾਰੀ ਦਾ ਕੈਂਪ ਆ। ਹਰ ਇੱਕ ਤਰ੍ਹਾਂ ਦਾ ਸਪੈਸ਼ਲਿਸਟ ਡਾਕਟਰ ਬੈਠਾ ਆ। ਸਾਰੀ ਟੀਮ ਸੀਐਮਸੀ ਤੋਂ ਆਈ ਆ।
ਤੇ ਭਾਈ, ਸਕੂਲਾਂ ਵਿੱਚ ਬੂਟ ਵੰਡਣ ਦੀ ਗੱਲ ਕਰੋ।
ਉਹ ਹਾਂਜੀ, ਉਹ ਸਕੂਲਾਂ ਵਿੱਚ ਬੂਟ ਦੋ ਦਿਨ ਬਾਅਦ ਵੰਡਾਂਗੇ, ਕਿਉਂਕਿ ਕੱਲ ਨੂੰ ਫੇਰ ਉਹਨੀ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਆਪਣੇ ਇੱਥੇ ਘਰ ਗ੍ਰਹਿ ਵਿਖੇ, ਤੇ ਉਸ ਤੋਂ ਬਾਅਦ ਪਰਸੋਂ ਦਾ ਸ਼ਾਇਦ ਤੇਈ ਜਾਂ ਚੌਵੀ ਦਾ ਕਹਿੰਦੇ ਸੀ, ਕਿਉਂਕਿ ਲਾਗੇ ਲਾਗੇ ਜਿੱਦਾਂ ਸਾਡੇ ਪਿੰਡ ਦਾਰਾਪੁਰ ਆ, ਸੰਗਤਪੁਰ, ਕਲਿਆਣਪੁਰ, ਪ੍ਰਤਾਪਪੁਰਾ, ਬੇਗਮਪੁਰ, ਇਹ ਸਾਰੇ ਸਕੂਲਾਂ ਦੇ ਅਸੀਂ ਜਾ ਕੇ ਨਾਪ ਲੈ ਕੇ ਆਏ ਸੀ। ਉਹ ਸਾਰਿਆਂ ਨੂੰ ਹੀ ਦੋ ਦਿਨ ਬਾਅਦ ਬੂਟ ਵੰਡੇ ਜਾਣਗੇ, ਨਾਲ ਜਰਾਬਾਂ। ਔਰ ਜੇ ਕੋਈ ਪਿੰਡ ਰਹਿ ਵੀ ਗਿਆ ਹੋਊ ਤਾਂ ਉਹਨੇ ਕਹਿੰਦੇ ਸੀ ਆਪਾਂ ਵਾਧੂ ਬੂਟ ਲੈ ਕੇ ਆਵਾਂਗੇ, ਜੇ ਕੋਈ ਬੱਚਾ ਰਹੂ ਵੀ ਆਪਾਂ ਉਹਨੂੰ ਵੀ ਦੇਣੇ ਆ, ਸਟਾਫਾਂ ਨੂੰ ਵੀ ਦੇਣੇ ਆ, ਸਾਰਿਆਂ ਨੂੰ ਦੇਣੇ।
ਜਿਹੜਾ ਅੱਖਾਂ ਦਾ ਚੈੱਕ ਚੈੱਕ ਹੋ ਰਿਹਾ ਤੇ ਐਨਕਾਂ ਕੀਤੀਆਂ ਜਾਣਗੀਆਂ?
ਹਾਂ, ਐਨਕਾਂ ਵੀ, ਔਰ ਜੇ ਮੰਨ ਲਓ ਕਿਸੇ ਦੇ ਅੱਜ ਦਾ ਆਪਰੇਸ਼ਨ ਵੀ ਹੋਣਾ ਅੱਖਾਂ ਦਾ ਲਾ ਲਓ, ਜਾਂ ਕੋਈ ਹਾਰਟ ਦੀ ਚੱਕਰ ਜ਼ਿਆਦਾ ਆ, ਜਾਂ ਕੋਈ ਵੀ ਮੰਨ ਲਓ ਪੱਥਰੀ ਜਾਂ ਕੋਈ ਵੀ ਚੀਜ਼ ਆ, ਉਹਦਾ ਆਪਰੇਸ਼ਨ ਵੀ ਕੀਤਾ ਜਾਊਗੀ। ਸਪੈਸ਼ਲ ਬੱਸਾਂ ਆਈਆਂ ਖੜੀਆਂ ਦੋ, ਉਹਨਾਂ ਨੂੰ ਉੱਥੇ ਸੀਐਮਸੀ ਲੈ ਕੇ ਜਾਣਗੇ। ਜੇ ਇੱਕ ਜਾਂ ਦੋ ਦਿਨ ਰੱਖਣਾ ਵੀ ਪੈਂਦਾ ਮਰੀਜ਼ ਨੂੰ ਤੇ ਉੱਥੇ ਰੱਖਣਗੇ, ਔਰ ਸਾਰਾ ਇਲਾਜ ਫ੍ਰੀ ਆ।
ਕੋਈ ਵੀ ਮਰੀਜ਼ ਦਾ ਆਪਰੇਸ਼ਨ ਕਰਵਾ ਸਕਦਾ?
ਨਾ।
ਕੋਈ ਵੀ ਮਰੀਜ਼ ਆਪਰੇਸ਼ਨ ਕਰਵਾ ਸਕਦਾ?
ਕੋਈ ਵੀ ਮਰੀਜ਼ ਹੈ ਜੀ, ਉਹਨੇ ਪਹਿਲੇ ਕਿਹਾ ਆ ਵੀ ਆਪਾਂ ਕਿਸੇ ਨੂੰ ਵੀ ਮੋੜਨਾ ਨਹੀਂ, ਕਿਸੇ ਵੀ ਤਰ੍ਹਾਂ ਦਾ ਕਿਸੇ ਦਾ ਦੁੱਖ ਆ, ਉਹਨੂੰ ਆਪਾਂ ਪੂਰਾ ਇਲਾਜ ਕਰਵਾਵਾਂਗੇ। ਔਰ ਡਾਕਟਰ ਸਾਹਿਬ ਅਨਿਲ ਜੀ ਆਏ ਖੜੇ ਆ, ਸੀਐਮਸੀ ਦੇ ਜਿਹੜੇ ਸਿਵਲ ਸਰਜਨ ਆ, ਔਰ ਉਹਨਾਂ ਨਾਲ ਵੀ ਮੈਂ ਪਹਿਲਾਂ ਵੀ ਮੁਲਾਕਾਤ ਅੱਜ ਵੀ ਉਹਨਾਂ ਨਾਲ ਹੋਈ। ਉਹ ਕਹਿੰਦੇ ਆਪਾਂ ਕਿਸੇ ਨੂੰ ਵੀ ਮੋੜਨਾ ਨਹੀਂ। ਉਹਨੇ ਤਾਂ ਇੱਥੇ ਤੱਕ ਵੀ ਕਿਹਾ ਬਈ ਸਰਪੰਚ ਸਾਹਿਬ, ਜੇ ਕੋਈ ਬਾਹਰ ਰਹਿ ਵੀ ਜਾਓ, ਬਾਅਦ ਚ ਵੀ ਮੇਰੇ ਕੋਲ ਘੱਲ ਦਿਓ, ਮੈਂ ਉਹਨਾਂ ਦਾ ਪੂਰਾ ਇਲਾਜ ਕਰਵਾਉਂਗਾ।
ਸਵਰਗੀ ਸਰਦਾਰ ਜੋਗਾ ਸਿੰਘ ਦੁਲੇ, ਜਿਹੜੇ ਹਰ ਸਾਲ ਕੈਂਪ ਦੀ ਸੇਵਾ ਕਰਦੇ ਸੀ, ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਫਿਰ ਵੀ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਨੇ ਇਹ ਮੈਗਾ ਕੈਂਪ ਲਵਾਇਆ। ਮੀਨਜ਼ ਹਰ ਬਿਮਾਰੀ ਦਾ ਇਲਾਜ, ਅੱਖ, ਕੰਨ, ਦੰਦ, ਆਰਥੋ, ਇਹ ਸਾਰੀਆਂ ਸੀਐਮਸੀ ਦੇ ਮਾਹਰ ਡਾਕਟਰਾਂ ਵੱਲੋਂ ਚੈੱਕਅਪ ਕੀਤਾ ਗਿਆ। ਚੈੱਕਅਪ ਤੋਂ ਬਾਅਦ ਉਹਨਾਂ ਨੇ ਜਿਹੜੇ ਵੀ ਅੱਖਾਂ ਦੇ ਜਾਂ ਹੋਰ ਮਰੀਜ਼ ਹੈਗੇ ਆ, ਜਿਨ੍ਹਾਂ ਦਾ ਉੱਥੇ ਕੋਈ ਸਰਜਰੀ ਹੋਣ ਵਾਲੀ ਹੈ, ਉਹਨਾਂ ਨੂੰ ਉਹਨਾਂ ਨੇ ਖੁੱਲ੍ਹਾ ਸੱਦਾ ਦਿੱਤਾ ਵੀ ਜਦੋਂ ਮਰਜ਼ੀ ਆ ਜਾਣ, ਉੱਥੋਂ ਆ ਕੇ ਸਰਜਰੀ ਕਰਾ ਲੈਣ। ਜਿਹੜਾ ਸਰਜਰੀ ਦਾ ਖਰਚਾ ਹੈਗਾ, ਉਹ ਪੰਜਾਹ ਪਰਸੈਂਟ ਹਸਪੀਟਲ ਨੇ ਦੇਣਾ ਹੈ ਤੇ ਪੰਜਾਹ ਪਰਸੈਂਟ ਸਾਡੇ ਅਸੀਂ ਪਰਿਵਾਰ ਵੱਲੋਂ ਦਿੱਤਾ ਜਾਊਗਾ। ਤੇ ਇਹ ਸਾਰਾ ਕੁਝ ਵਾਹਿਗੁਰੂ ਦੀ ਕਿਰਪਾ ਨਾਲ ਹੀ ਹੋਇਆ।
ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ, ਰਿਸ਼ਤੇਦਾਰਾਂ ਦੇ ਸਹਿਯੋਗ ਨਾਲ ਇਹ ਕੈਂਪ ਬਹੁਤ ਵਧੀਆ ਹੋਇਆ, ਜਿਹਦੇ ਵਿੱਚ ਕਰੀਬ ਪੰਜ ਸੌ ਪੇਸ਼ੈਂਟ ਦੇ ਵਿੱਚ ਗੈਦਰਿੰਗ ਸੀਗੀ, ਜਿਹਦੇ ਵਿੱਚ ਢਾਈ ਸੌ ਪੇਸ਼ੈਂਟ ਅੱਖਾਂ ਦਾ ਸੀ ਤੇ ਸੀਐਮਸੀ ਦੇ ਡਾਕਟਰਾਂ ਨੇ ਵੀ ਬੜਾ ਗੁੱਡ ਫੀਲ ਕੀਤਾ ਵੀ ਬਹੁਤ ਵਧੀਆ ਤਰ੍ਹਾਂ ਇਹ ਸਾਡਾ ਇੱਥੇ ਜਿਹੜਾ ਹੈਗਾ ਮੈਨੇਜਮੈਂਟ ਕੀਤੀ ਗਈ ਹੈ। ਵਧੀਆ ਲੱਗਿਆ। Thank you.
A P N web news, हर रोज एक नई खबर के साथ। Apna Punjab web news.